ਔਰ ਸਾਡਾ ਵਾਤਾਵਰਨ ਜਿਹੜਾ ਖੇਤੀ ਹੈ ਜਿਹੜੀ ਪਾਣੀ ਹੈ ਜਿਹੜਾ ਹਵਾ ਜਿਹੜੀ ਸਾਹ ਲੈਣਾ ਜਿਹੜਾ ਉਹ ਸਾਡਾ ਜਿਹੜਾ ਬਹੁਤ ਵੱਡੀ ਪੱਧਰ ਤੇ ਨਿਗਰੂਗਾ ਜਿਹਦੀ ਤਾਜ਼ਾ ਮਸਾਲੇ ਅਸੀਂ ਦੇਖ ਕੇ ਆਏ ਆ ਕਿ ਕੁੰਗਰਾਲੀ ਰਾਜਪੂਤਾ ਜਿਹੜੀ ਫੈਕਟਰੀ ਹੈ ਸਮਰਾਲਾ ਤਹਿਸੀਲ ਦੇ ਅੰਦਰ ਉਹਦੇ ਅੰਦਰ ਜੋ ਲੋਕ ਨਗ ਭੋਗ ਰਹੇ ਨੇ ਪੰਜਾਬ ਦੇ ਲੋਕ ਐਜਾ ਨਰਕ ਹੋਰ ਨਹੀਂ ਭੋਗਣਾ ਚਾਹੁੰਦੇ ਤੇ ਸਰਕਾਰ ਨੇ ਬੈਸ ਤੋਂ ਬਾਅਦ ਇਸ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਵਿਸ਼ਵਾਸ ਕੀ ਹੈ ਉਹ ਤੁਹਾਡੇ ਨਾਲ ਸਾਡੇ ਤਾਲਮਿਲ ਕਮੇਟੀ ਦੇ ਕਮਿਸ਼ਨਰ ਡਾਕਟਰ ਸਰਦੀਪ ਸਿੰਘ ਸਾਜਾ ਪੜ ਸਰਕਾਰ ਨੇ ਮੈਂ ਮੈਂ ਸਰਦੀਪ ਸਿੰਘ ਖੂੜੀ ਕੋਆਰਡੀਨੇਟਰ ਜਿਹੜੀਆਂ ਸਾਰੀਆਂ ਫੈਕਟਰੀਆਂ ਪੰਜਾਬ ਦੇ ਅੰਦਰ ਬਣ ਰਹੀਆਂ ਜਾਂ ਲੱਗੀਆਂ ਜਾਂ ਲੱਗਣ ਜਾ ਰਹੀਆਂ ਉਹਨਾਂ ਦਾ ਮੈਂ ਕੋਆਰਡੀਨੇਟਰ ਹੈ ਸਰਕਾਰ ਨੇ ਇਹਨਾਂ ਗੱਲਾਂ ਤੋਂ ਬਾਅਦ ਇੱਕ ਰਿਜ਼ਲਟ ਕੱਢਿਆ ਹੈ ਵੀ ਐਸੀਐਸ ਕੈਬਨ ਨੂੰ ਬੰਦ ਕਰੋ ਕਹਿੰਦੇ ਨੇ ਐਸੀ ਬੰਦ ਕਰਨ ਨੂੰ ਕਹਿ ਦੇਵਾਂਗੇ ਸਾਰੀ ਨਹੀਂ ਹੋਊਗੀ ਕੰਗਰਾਲੀ ਰਾਜਪੂਤਾਂ ਦੀ ਫੈਕਟਰੀ ਹਜੇ ਨਹੀਂ ਚੱਲੂਗੀ ਅਗਲੀ ਗੱਲ ਉਹਨੇ ਕਿਹਾ ਵੀ ਆਪਾਂ ਸਾਡੇ ਨਾਲ ਸਾਇੰਸਦਾਨ ਬਲਵਿੰਦਰ ਸਿੰਘ ਔਲਖ ਸੀ ਜਿਨ੍ਹਾਂ ਨੇ ਇਹ ਸਿੱਧ ਕਰ ਦਿੱਤਾ ਜਾਂ ਪੇਪਰ ਦਿਖਾਏ ਵੀ ਕੈਂਸਰ ਫੈਕਟਰੀਆਂ ਕਿਵੇਂ ਆ ਤਾਂ ਸਰਕਾਰ ਨੇ ਗੱਲਾਂ ਸੁਣ ਤੋਂ ਬਾਅਦ ਸਾਡੇ ਨੇ ਇੱਕ ਗੱਲ ਤੈਅ ਕੀਤੀ ਵੀ ਦੋਹੇ ਧਿਰਾਂ ਤੁਸੀਂ ਅਸੀਂ ਤੇ ਸਰਕਾਰ ਜਾਂ ਅਸਪਾਰਟ ਸੈਸਦਾਂ ਬੈਠਣਗੇ ਸਾਂਝੀ ਕਮੇਟੀ ਬਣੂਗੀ ਸਾਂਝੀ ਕਮੇਟੀ ਨਾਲ ਡਿਸਕਸ ਕਰਕੇ ਸਾਰਾ ਕੁਝ ਕੀ ਰਿਜ਼ਲਟ ਨਿਕਲਦਾ ਅਮਰੋੜਾ ਨੇ ਕਿਹਾ ਵੀ ਇਹ ਸੱਚ ਕੋਈ ਕੇਸਰ ਕਰਦਿਆਂ ਇਹ ਤੇ ਬਗੜਾ ਅਸੀਂ ਫੈਕਟਰੀਆਂ ਦੇ ਇਸ਼ਾਨ ਸ਼ਦਾਤ ਕਰਦੇਾਂਗੇ ਜੇ ਇਹ ਨਹੀਂ ਗੱਲ ਸਾਫਤ ਹੁੰਦੀ ਤਾਂ ਫਿਰ ਅਸੀਂ ਵਿਸ਼ਵਾਦ ਆਏ ਬੈਸੀ ਵਿਚਾਰ ਕੇ ਜੋ ਅਸੀਂ ਲੜ ਰਹੇ ਆਂ ਤੋਂ ਕਲੇ ਕੇ ਇਸ ਫੈਕਟਰ ਨਾਲ ਇਹਨਾਂ ਦੇ ਹੋਰ ਵੀ ਪਹਿਲੂ ਆ ਬਹੁਤ ਫੈਕਟਰ ਹੈ ਬਦਬੂ ਆ ਮੱਛਰ ਮੱਖੀ ਧਰਤੀ ਘਰਾਵੋਗੀ ਪਾਣੀ ਘਰਾਵੋ ਗਿਆ ਪਿੰਡਾਂ ਦੇ ਨੇੜੇ ਪਿੰਡਾਂ ਦੇ ਨੇੜੇ ਆ ਸੋ ਅਸੀਂ ਇਹਨਾਂ ਨੇ 21 ਤਰੀਕ ਲਈ ਆ 21 ਤਰੀਕ ਤੱਕ ਇਹ ਕਮੇਟੀਆਂ ਸਾਂਝੀਆਂ ਬਣ ਕੇ ਇਹ ਰਿਪੋਰਟ ਦੇਣਗੇ ਜਿਹਨੂੰ ਅਸੀਂ ਢੀਕਾਂਗੇ ਭਗਵਾਨ ਬੋਲੇ हां बोलूगा आगे डॉक्टर साहब बोलूगा डॉक्टर साहब ही दा तू जगदार अग्गे आ जा मैं बलबाक से कटाणी ਇੱਥੇ ਆ ਜਾ ਮੈਂਬਰ ਮੁਸ਼ਕਵਾ ਦਾ ਅੰਕਨ ਕਮੇਟੀ ਅਸੀਂ ਜੋ ਅੱਜ ਫੈਸਲਾ ਲਿਆ ਜਿਹੜਾ ਅਸੀਂ 28 ਤਰੀਕ ਨੂੰ ਮੀਟਿੰਗ ਕਰਕੇ ਅਜੀਤ ਸਿੰਘ ਸਾਹਿਬ ਗੁਰਪ੍ਰੀਤ ਸਿੰਘ ਜੀ ਭੂਲਰ ਤੇ ਉਹਨਾਂ ਦੀ ਟੀਮ ਮੈਡਮ ਸਾਖਤੀ ਸਾਹਿਬ ਨਹੀਂ ਡੀਸੀ ਲੁਧਿਆਣਾ ਉਹਨਾਂ ਨੇ 2 ਦਿਨ ਮੰਗੇ ਸੀ ਵੀ 11 ਤਰੀਕ ਤੱਕ ਸਾਨੂੰ ਸਮਾਂ ਦੇ ਦਿਓ ਅਸੀਂ ਕਹਿੰਦੇ ਅਸੀਂ 11 ਤੱਕ ਗੱਲ ਨਹੀਂ ਨਿਬੜਦੀ ਤਾਂ ਅਸੀਂ 12 ਨੂੰ ਸੜਕ ਜਾਮ ਕਰਾਂਗੇ ਪਰ ਫਿਲਹਾਲ ਅਸੀਂ ਹੁਣ ਇਸ ਗੱਲ ਤੇ ਕਿਉਂਕਿ ਉਹਨਾਂ ਨੇ 21 ਤਰੀਕ ਤੱਕ ਗੱਲ ਲੈ ਲਈ ਅਸੀਂ 21 23 ਤਰੀਕ ਤੱਕ ਆਪਣਾ ਇੱਕ ਨਾ ਜਿਹੜਾ ਉਹ ਮੁਲਤਵੀ ਕਰਾਂਗੇ ਤੇ ਅੱਗੇ ਇਹ ਸਾਡੀ ਤਸੱਲੀ ਨਹੀਂ ਹੁੰਦੀ ਲੋਕਾਂ ਦੀ ਤਾਂ ਉਸ ਤੋਂ ਬਾਅਦ ਦੇ ਵਿੱਚ ਅਗਲੇ ਐਕਸ਼ਨ ਬਾਰੇ ਸੋਚਿਆ ਜਾਊਗਾ ਜਗਤਾਰ ਸਿੰਘ ਦੇੜਕਾ ਬਲਵਿੰਦਰ ਸਿੰਘ ਹਾਂ ਡਾਕਟਰ ਬਲਵਿੰਦਰ ਆਲਖ ਮੈਂ ਬਲਵਿੰਦਰ ਸਿੰਘ ਆਲਖ ਡਰੱਗਸ ਐਂਟਿਜ ਮੈਂ ਇਸ ਕਮੇਟੀ ਦੇ ਨਾਲ ਸਰਕਾਰ ਨਾਲ ਗੱਲਬਾਤ ਕਰਨ ਆਇਆ ਸੀ ਇਹ ਫੈਕਟਰੀਆਂ ਕੈਂਸਰ ਕਰਦੀਆਂ ਨੇ ਇਹ ਸਭ ਤੋਂ ਪਹਿਲਾਂ ਗੱਲਾਂ ਮੈਂ ਹੀ ਉਠਾਈਆਂ ਸੀਗੀਆਂ ਔਰ ਇਹ ਕੈਂਸਰ ਫੈਕਟਰੀਆਂ ਕੈਂਸਰ ਫੈਕਟਰੀਆਂ ਨੇ ਅਸੀਂ ਸਰਕਾਰ ਨੂੰ ਇਸ ਗੱਲ ਦੀ ਦਰਖਾਸਤ ਕੀਤੀ ਸੀ ਸਰਕਾਰ ਕਹਿੰਦੀ ਕਿ ਸਾਡੇ ਇਹ ਗੱਲਾਂ ਮੰਨਣ ਚ ਨਹੀਂ ਆਉਂਦੀਆਂ ਅਸੀਂ ਆਪਣੇ ਟੈਕਨੀਕਲ ਐਕਸਪਰਟਾਂ ਨੂੰ ਬੁਲਾਵਾਂਗੇ ਉਹਨਾਂ ਕੋਲੋਂ ਪੁੱਛਾਂਗੇ ਸਰਕਾਰ ਪਹਿਲਾਂ ਵੀ ਇਹ ਐਕਸਰਸਾਈਜ਼ 20 ਅਗਸਤ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਇਹ ਕਰ ਚੁੱਕੀ ਆ ਉਦੋਂ ਵੀ ਸਰਕਾਰ ਨੇ ਆਪਣੇ ਦੋ ਦਰਜਣ ਐਕਸਪਰਟ ਬੁਲਾਏ ਸੀਗੇ ਉਹ ਐਕਸਪਰਟ ਇਸ ਗੱਲ ਦੀ ਘਾਟ ਨਹੀਂ ਸੀ ਕਰ ਸਕੇ ਕਿ ਇਹ ਕੈਂਸਰ ਫੈਕਟਰੀਆਂ ਨਹੀਂ ਹਨ ਹੁਣ ਅਸੀਂ ਫੇਰ ਸਰਕਾਰ ਦੇ ਇਸ ਸੁਝਾਵਾ ਦਾ ਸਵਾਗਤ ਕਰਦੇ ਹਾਂ ਕਿ ਅਗਲੇ 10 ਦਿਨਾਂ ਵਿੱਚ ਜਾਨੀ ਕਿ 21 ਤਰੀਕ ਤੱਕ ਅਗਰ ਸਰਕਾਰ ਵੱਡੇ ਐਕਸਪਰਟ ਲਿਆ ਕੇ ਇਹ ਗੱਲ ਸਾਬਤ ਕਰ ਦਿੰਦੀ ਹੈ ਕਿ ਇਹ ਕੈਂਸਰ ਫੈਕਟਰੀਆਂ ਨਹੀਂ ਹਨ ਤੇ ਅਸੀਂ ਉਸ ਦੇ ਵਾਸਤੇ ਵੀ ਤਿਆਰ ਹਾਂ ਪਰ ਸਾਨੂੰ ਇਹ ਪਤਾ ਹੈ ਕਿ ਇਹ ਫੈਕਟਰੀਆਂ ਕੈਂਸਰ ਫੈਕਟਰੀਆਂ ਨੇ ਔਰ ਇਹ 100% ਕੈਂਸਰ ਫੈਕਟਰੀਆਂ ਨੇ ਇਹ ਸਾਬਤ ਹੋਣਗੀਆਂ ਕਿ ਇਹ ਕੈਂਸਰ ਫੈਕਟਰੀਆਂ ਨੇ ਔਰ ਇਹ ਕੈਂਸਰ ਫੈਕਟਰੀਆਂ ਪੰਜਾਬ ਦੀ ਧਰਤੀ ਤੇ ਅਸੀਂ ਨਹੀਂ ਚੱਲਣ ਦੇਵਾਂਗੇ ਇਸ ਕਰਕੇ ਤਾਲਮੇਲ ਕਮੇਟੀ ਦੇ ਨਾਲ ਇਹ ਜਿਹੜੀ ਸਰਕਾਰ ਦੇ ਨਾਲ ਸਹਿਮਤੀ ਬਣੀ ਆ ਕਿ 21 ਤਰੀਕ ਤੱਕ ਜਿਵੇਂ ਕਿ ਬਲਵੰਤ ਕੁਡਾਣੀ ਜੀ ਨੇ ਦੱਸਿਆ ਕਿ ਪ੍ਰੋਗਰਾਮ ਮੁਕਤੀ ਕੀਤੇ ਜਾਂਦੇ ਨੇ ਉਸ ਤੋਂ ਬਾਅਦ ਦੀ ਕਾਰਵਾਈ ਅੱਗੇ ਤਾਲਮਿਲ ਕਮੇਟੀ ਦੱਸ ਗੁਰਪ੍ਰੀਤ ਗੁਰੀ